ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਅੱਜ ਦੇ ਦੂਰਦਰਸ਼ਨ ਦੇ ਵਿੱਚ ਮੈਂ ਤੁਹਾਡਾ ਮਨੂ ਭਵਾਨੀ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਦਾ ਬੁਲੇਟਿਨ ਸਰਕਾਰੀ ਮਾਸਟਰਾਂ ਦੇ ਨਾਲ ਸੰਬੰਧਿਤ ਰਹੇਗਾ। ਹੁਣ ਤੋਂ ਸਰਕਾਰੀ ਮਾਸਟਰ ਅਧਿਆਪਕ ਮਾਪੇ ਮਿਲਣੀ ਦੇ ਵਿੱਚ ਮਾਂ-ਪਿਓ ਦਾ ਕਰਨਗੇ ਬਲੱਡ ਪ੍ਰੈਸ਼ਰ ਚੈੱਕ। ਪਿਛਲੇ 70 ਸਾਲਾਂ ਵਿੱਚ ਇਸ ਸਰਕਾਰ ਦਾ ਇਹ ਸਭ ਤੋਂ ਵੱਡਾ ਇਨਕਲਾਬੀ ਕਦਮ ਸਾਬਤ ਹੋਵੇਗਾ। ਬੀਪੀ ਚੈੱਕ ਕਰਨ ਦੇ ਪਿੱਛੇ ਠੋਸ ਕਾਰਨ ਸੂਤਰਾਂ ਤੋਂ ਇਸ ਪ੍ਰਕਾਰ ਪਤਾ ਲੱਗੇ ਹਨ। ਸਰਕਾਰ ਨੂੰ ਲੱਗਦਾ ਹੈ ਕਿ ਵਿੱਦਿਆ ਇੰਨੀ ਜ਼ਰੂਰੀ ਨਹੀਂ, ਤਾਂ ਜੋ ਮਾਸਟਰਾਂ ਨੂੰ ਦੂਜੇ ਕੰਮਾਂ ਦੇ ਵਿੱਚ ਲਾਇਆ ਜਾ ਸਕੇ। ਸਰਕਾਰ ਨੂੰ ਲੱਗ ਰਿਹਾ ਹੈ ਕਿ ਮਾਸਟਰਾਂ ਨੂੰ ਇਹਦੇ ਚੱਕਰਾਂ ਦੇ ਵਿੱਚ ਪਾ ਕੇ ਰੱਖੋ, ਤਾਂ ਜੋ ਉਹ ਮਟਕਾ ਚੌਕ ਦੇ ਵਿੱਚ ਧਰਨਾ ਨਾ ਲਾ ਸਕਣ। ਬੀਪੀ ਚੈੱਕ ਕਰਨ ਪਿੱਛੇ ਮਾਸਟਰਾਂ ਨੇ ਇਹ ਵੀ ਦੇਖਣਾ ਹੈ ਕਿ ਘਰ ਦੇ ਕਲੇਸ਼ ਕਰਕੇ ਕਿਤੇ ਜਵਾਕ ਨਲਾਇਕ ਤਾਂ ਨਹੀਂ ਬਣ ਰਿਹਾ। ਆਉਣ ਵਾਲੇ ਸਾਲਾਂ ਦੇ ਵਿੱਚ ਸਰਕਾਰ ਸਰਕਾਰੀ ਮਾਸਟਰਾਂ ਲਈ ਵਿੱਦਿਆ ਨੂੰ ਛੱਡ ਕੇ ਹੋਰ ਕਈ ਤਰ੍ਹਾਂ ਦੇ ਕੰਮ ਲੈ ਕੇ ਆ ਰਹੀ ਹੈ, ਜੋ ਇਸ ਪ੍ਰਕਾਰ ਹਨ। ਮਾਪਿਆਂ ਦੇ ਦੰਦਾਂ ਦੀ ਜਾਂਚ ਕਰਨੀ, ਕਿਤੇ ਉਹਨਾਂ ਨੂੰ ਕੀੜਾ ਤਾਂ ਨਹੀਂ ਲੱਗਿਆ ਹੋਇਆ। ਆਉਣ ਵਾਲੇ ਸਾਲਾਂ ਦੇ ਵਿੱਚ ਸਰਕਾਰ ਸਰਕਾਰੀ ਮਾਸਟਰਾਂ ਤੋਂ ਘਰ ਵਾਲਾ ਘਰ ਵਾਲੀ ਦੇ ਕਲੇਸ਼ ਦਾ ਨਿਪਟਾਰਾ ਵੀ ਕਰਾਵੇਗੀ। ਸੋ ਸਰਕਾਰੀ ਮਾਸਟਰੋ, ਪੜ੍ਹਾਈ ਦੀ ਬਿਲਕੁਲ ਫਿਕਰ ਨਾ ਕਰੋ, ਕਿਉਂਕਿ ਸਰਕਾਰ ਤਾਂ ਪੜ੍ਹਾਉਣਾ ਹੀ ਨਹੀਂ ਚਾਹੁੰਦੀ। Just chill.